ਮਤਲਬ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਜਦੋਂ ਇਹ ਸਕੂਲ ਚੋਂ ਲੈ ਲੈਂਦੇ ਤੇ ਮਤਲਬ ਇਹ ਜਦੋਂ ਖਾਂਦੇ ਨਾ, ਬੁੱਲਾਂ ਤੋਂ ਰੰਗ ਚੜ੍ਹ, ਮਤਲਬ ਇੰਨੇ ਛਿੱਤਰ ਖਾਂਦੇ ਟੀਚਰ ਤੋਂ ਵੀ ਵੀ ਤੁਸੀਂ ਲਿਪਸਟਿਕ ਲਾਈ ਬੈਠੇ ਹੋ।
ਹੂੰ
ਕਈ ਵਾਰ ਤਾਂ ਇਸ ਨਹੀਂ ਬੁੱਲਾਂ ਤੇ ਘਸਾਈ ਜਾਂਦੀਆਂ।
ਸਤਿ ਸ੍ਰੀ ਅਕਾਲ ਜੀ ਦੋਸਤੋ, ਅੱਜ ਆਪਾਂ ਚੱਲੇ ਆਂ ਬਠਿੰਡੇ ਤੇ ਰਮਨ ਨੂੰ ਅੱਜ ਕੱਪੜੇ ਕੁੱਪੜੇ ਲਿਆਉਣੇ ਆ ਦਬਾ ਕੇ, ਤੇ ਇੱਕ ਬਾਈ ਦੀ ਬੁਟੀਕ ਦੀ ਵੀ ਕਰਨੀ ਸੀ ਪ੍ਰਮੋਸ਼ਨ। ਕਾਰ ਦਾ ਆਪਾਂ ਸੈਲਫ ਮਾਰਤਾ ਜੀ, ਤੇ ਹੁਣ ਹਾਲੇ ਬਾਬੂ ਜੀ ਹੋਰਾਂ ਦੀ ਤਿਆਰੀ ਚੱਲੀ ਜਾਂਦੀ ਹੈ ਕਿਉਂਕਿ ਖੁਸ਼ਕਰਨ ਵੀ ਆਇਆ ਹੋਇਆ ਤੇ ਵੀਡੀਓ ਦਾ ਸਾਰਾ ਸਿਸਟਮ ਖੁਸ਼ਕਰਨ ਨੂੰ ਹੀ ਸਮਾਵਾਂਗੇ। ਤੇ ਆ ਡੈਵੀ ਦੇਖੋ ਸਾਡਾ ਕੀ ਕਰੀ ਜਾਂਦਾ ਓਏ।
ਡੈਡੀ ਐ ਕਰੀ ਐ ਕਰ ਲਾ।
ਹੂੰ ਕੀ ਕਰਦਾ? ਲੈ ਲੈ ਕਰ ਲੈ, ਆ ਲੈ ਦੇਖੀ ਕੁਛ ਹੋਰ ਨਾ ਦੱਬਦੀ। ਲੈ ਹੁਣ ਹੁਣ ਲਾ, ਹੁਣ ਲਾ। ਉਹ ਬੱਲੇ ਬੱਲੇ, ਦੱਬਿਆ ਤਾਂ ਜਾਂਦਾ ਨਹੀਂ ਯਾਰ। ਉਹ ਤੁਹਾਡੀ ਨੂੰ ਬਾਹਲੀ ਮੁਸਕ ਚੜਾਤੀ। ਤੇ ਆ ਬਾਬੂ ਜੀ ਹਲੇ ਸਾਡੇ ਰਜਾਈਆਂ ਚੋਂ ਨਹੀਂ ਨਿਕਲੇ, ਐਡੀਟਿੰਗ ਤੇ ਲੱਗੇ ਹੋਏ ਨੇ।
ਬਸ ਕਰ।
ਤੇ ਹੂੰ ਜੈਕਟ ਭਾਈ ਇਹਨਾਂ ਜੈਕਟ ਦਾ ਵੀ।
ਪਹਿਲਾਂ ਇਹਨੂੰ ਫੜ।
ਚਲੋ ਜੀ, ਲੇਟ ਹੋਈ ਜਾਂਦੇ ਤੇ ਚਲੋ ਫਟਾਫਟ ਪੀਓ ਚਾਹ।
ਚਲੋ ਜੀ ਚਲੋ, ਕਰਾ ਖਿੱਚੋ ਤਿਆਰੀ। ਤੇ ਉਧਰ ਚਾਹ ਵੀ ਦੋਸਤੋ ਲਿਆਂਦੀ ਪਈ ਆ, ਚਾਹ ਪੀ ਕੇ ਤੇ ਤੋਂ ਬਾਅਦ ਪਾਉਣੇ ਆ ਜੀ ਚੱਲ।
ਲਓ ਜੀ, ਰੈਡੀ ਹੋ ਗਏ ਤੇ ਚੱਲਦੇ ਆ ਹੁਣ, ਲੇਟ ਬਹੁਤ ਹੋ ਗਏ ਅੱਜ। ਤੇ ਦੇ
ਰਮਨ ਜਰਾਬਾਂ ਨਹੀਂ ਲੱਭ ਰਹੀਆਂ ਯਾਰ, ਜਰਾਬਾਂ ਦੇ ਦੇ
ਉਹ ਜੀ ਆਹ ਦੇਖ ਤਾਂ ਗਈ ਸੀ, ਆਹ ਦੇਖੋ ਪਈਆਂ, ਪਾਓ ਫਟਾਫਟ।
ਕਿੱਥੇ ਰੱਖਦੀਆਂ,
ਲਓ ਜੀ,
ਕਿੱਥੇ? ਮੈਨੂੰ ਤਾਂ ਲੱਭਣਗੇ ਨਹੀਂ।
ਮੈਂ ਦੰਨੀ ਆ, ਫੜੋ ਤੁਸੀਂ, ਮੈਂ ਲੱਭ ਕੇ ਦੰਨੀ।
ਡੱਬਿਆਂ 'ਚ ਦੇਖੋ ਦੋਸਤੋ, ਡੱਬਿਆਂ 'ਚ ਸਾਂਭ ਸਾਂਭ ਰੱਖਦੀ ਆ ਰਮਨ ਜਰਾਬਾਂ ਵੀ। ਹੂੰ ਦਿਓ ਜੀ ਦਿਓ, ਕਰਾ ਛੇਤੀ ਦੇ ਨੇ ਕੱਢ ਕੇ, ਪਤਾ ਨਹੀਂ ਚੱਕ ਕੇ ਕਿੱਧਰ ਦੀ ਕਿੱਧਰ ਮਾਰ ਦਿਓ।
ਹਾਂ ਮੰਮੀ, ਲਿਖਤੀ ਲਿਖਤੀ
ਸਾਡੀ ਪੱਗ ਦੀਆਂ ਪੂਣੀਆਂ ਕਰਾਇਆ ਕਰੇਂਗੀ। ਮੈਚਿੰਗ ਕਰ ਲਈ ਰਮਣੇ ਅੱਜ ਤੂੰ ਹਨਾ, ਪਤਾ ਸੀ ਤੈਨੂੰ ਵੀ ਆਹ ਪੱਗ ਬੰਨੂ।
ਮੈਂ ਹੀ ਕੱਢੀ ਹੈ ਜੀ ਸੂਟ ਨਾਲ ਮੈਚ ਕਰਕੇ।
ਹੂੰ
ਜਿਹੜੇ ਸੂਟਾਂ ਨੂੰ ਹੁੰਦੇ ਮੈਂ ਕਿਹਾ ਚਲੋ ਉਹ ਤਾਂ ਕੱਢਦਾ, ਦੂਜੇ ਦੂਜੇ ਸੂਟਾਂ।
ਅੱਲਾ ਹਾਂ, ਅੱਜ ਹੋਰ ਲਿਆਵਾਂਗੇ ਯਾਰ ਰਮਣੇ, ਪੱਗਾਂ ਵੀ ਲਿਆਵਾਂਗੇ ਇੱਕ ਦੋ। ਚੰਗਾ ਯਾਦ ਰੱਖੀ, ਉਹਦੇ ਉਹਦੇ ਭੁੱਲ ਗਏ ਯਾਰ।
ਠੀਕ ਹੈ ਜੀ।
ਆਹ ਤਾਂ ਹੋਰ ਹੀ ਫੁੱਲ ਜੇ ਜਾਂਦੀਆਂ ਨੇ ਯਾਰ, ਪਤਾ ਨਹੀਂ ਕੀ ਚੱਕਰ ਆ ਪੱਗਾਂ ਵਧੀਆ ਨਹੀਂ ਬਾਈ।
ਇਹ ਵੈਲ ਨਹੀਂ ਵਧੀਆ ਤਾਂ ਨਕਲੀ ਜਿਹੀ ਚ ਲੈ ਆਂਦੀ ਜੀ ਤੁਸੀਂ, ਬਠਿੰਡੇ ਤੋਂ ਹੀ ਲੈ ਕੇ ਆਉਂਦੇ ਜਿਹੜੀ ਉਹ ਸਪੈਸ਼ਲ ਪੱਗਾਂ ਵਾਲੀ ਦੁਕਾਨ ਹੈ।
ਹੂੰ ਉਹਦੇ ਤੋਂ ਲਿਆਵਾਂਗੇ ਅੱਜ।
ਹੂੰ, ਅੱਜ ਲੈ ਆਇਓ ਯਾਦ ਕਰਕੇ, ਫੁੱਲ ਵੈਲ ਨਹੀਂ ਹੈਗੀ ਇਹ।
ਹੂੰ ਛੱਡ ਦਿਓ ਜੀ।
ਇੱਧਰ ਡੈਵੀ ਦੇਖ ਲਓ ਸਾਡਾ। ਉਹ ਡੈਵੀ ਹੋ ਗਏ, ਚੱਲੀਏ ਚੱਲੀਏ
ਕਿੱਥੇ?
ਸ਼ਾਪਿੰਗ ਕਰਨ।
ਹਜੇ ਪਹਿਲਾਂ ਸ਼ਾਪਿੰਗ ਕਰਨ ਨਹੀਂ ਜਾਣੀ, ਪਹਿਲਾਂ ਦਵਾਈ ਦੀ ਸ਼ਾਪਿੰਗ ਕਰਨ ਜਾਣੀ ਹੈ।
ਹੋਰ ਠੀਕ ਹੈ ਜੀ।
ਸਤਿ ਸ਼੍ਰੀ ਅਕਾਲ ਜੀ।
ਅਸੀਂ ਖਾਲੀ।
ਠੀਕ ਹੋ ਜੀ ਸਾਰੇ? ਕੀ ਹਾਲ ਨੇ? ਮੈਂ ਤੇ ਡੈਵੀ ਅਸੀਂ ਜਾ ਰਹੇ ਹਾਂ ਜੀ ਬਠਿੰਡੇ ਅੱਜ, ਤੇ ਡੈਵੀ ਨੂੰ ਹੋਈ ਪਈ ਹੈ ਥੋੜੀ ਮੋਟੀ ਖੰਘ, ਤੇ ਇਹਨੂੰ ਅਸੀਂ ਦਵਾਈ ਦਵਾ ਕੇ ਲਿਆਉਣੀ ਆ ਹਨਾ।
ਹਾਂ ਹਾਂ।
ਟੀਕਾ ਹੀ ਲਵਾਓਗੇ? ਟੀਕਾ ਨਹੀਂ ਲਵਾਉਣਾ ਕਿਆ?
ਇੱਕ ਤਾਂ ਜੀ ਮੀਂਹ ਪੈਣ ਲੱਗ ਗਿਆ ਸੀ ਤੇ ਹੌਲੀ ਹੌਲੀ ਕਰਦੇ ਕਰਾਉਂਦੇ ਲੇਟ ਬਹੁਤ ਹੋ ਗਏ ਤੇ ਬਾਰਾਂ ਵੱਜ ਚੁੱਕੇ ਨੇਗੇ ਤੇ ਹੁਣ ਬਸ ਚੱਲਦੇ ਆਂ। ਧਿਆਨ ਨਾਲ ਹੀ ਲੈ ਕੇ ਆਓ ਜੀ। ਤੇ ਉਧਰ ਡੈਵੀ ਤੇ ਉਹਦੇ ਮਾਮੂ ਵੀ ਆ ਰਹੇ ਨੇ।
ਚਲੋ ਜੀ।
ਓਹੋ ਰਮਨ ਯਾਰ, ਆਪਾਂ ਜਣੇ ਵੀ ਤੇਰੇ ਨਾਲ ਹੁਣ ਪੰਪ ਲੈ ਕੇ
ਤੇ ਹੋਰ ਜੀ, ਹਵਾ ਤਾਂ ਭਰਨੀ ਪਊਗੀ, ਘੱਟ ਹੀ ਲੱਗਦਾ।
ਜਾਂ ਮੰਗੀ ਉਹ ਭਰਾ ਲਾਂਗੇ ਯਾਰ।
ਚਲ ਦੇਖ ਲਓ ਜਿਵੇਂ ਤੁਹਾਡੀ ਇੱਛਾ।
ਹੂੰ ਆਹ ਦੇਖੋ ਦੋਸਤੋ, ਸਿਆਪਾ ਹੋ ਗਿਆ, ਖੜੀ ਖੜੀ ਦੀ ਹਵਾ ਨਿਕਲ ਗਈ, ਪਤਾ ਨਹੀਂ ਕਿਵੇਂ ਜਮੀ ਥੱਲੇ ਲੱਗ ਗਿਆ ਟਾਇਰ। ਚੱਲ ਫਿਰ ਬੰਗੀਓਂ ਭਰਾ ਲਾਂਗੇ ਯਾਰ।
ਐਂ ਕਰ ਲਓ ਜੀ।
ਹੂੰ ਲੈ ਫਿਰ ਕੈਮਰਾ ਫੜ।
ਲਓ ਜੀ, ਹਵਾ ਪਵਾਉਣ ਲੱਗ ਗਏ। ਇਹ ਟਾਇਰ ਨੂੰ ਪਤਾ ਨਹੀਂ ਕੀ ਹੋਇਆ, ਰੋਜ਼ ਹੀ ਹਵਾ ਜੀ ਨਿਕਲੀ ਰਹਿੰਦੀ ਹੈ ਇਹਦੇ ਚੋਂ। ਮੈਨੂੰ ਸੋਹਣੇ ਸੋਹਣੇ ਸੂਟ ਦਿਖਾ ਦਿਓ ਜੀ ਤੇ ਹਰੇਕ ਸਟੱਫ ਵੀ ਦੱਸੀ ਜਾਇਓ।
ਹਾਂਜੀ, ਆਪਾਂ ਨੇ ਇਹ ਵਾਲਾ ਸਟਾਕ ਜਿਹੜਾ ਰੱਖਿਆ ਹੋਇਆ, ਇਹ ਕਰੇਪ ਦੇ ਸਟੱਫ 'ਤੇ ਬਣੇ ਹੋਏ ਆ। ਇਹ ਵਾਲੇ ਵੈਲਵਟ 'ਤੇ, ਇਹ ਸ਼ਿਮਰ 'ਤੇ, ਹਰ ਇੱਕ ਤਰ੍ਹਾਂ ਦਾ ਆਪਣੇ ਕੋਲੋਂ ਸਟੱਫ ਮਿਲ ਜੂਗਾ ਤੁਹਾਨੂੰ।
ਠੀਕ ਹੈ ਜੀ।
ਕਿੱਦਾਂ ਦਾ ਵੀ ਤੁਸੀਂ ਪਸੰਦ ਕਰਦੇ ਹੋ, ਆਪਾਂ ਉਸ ਤਰ੍ਹਾਂ ਦਾ ਹੀ ਤੁਹਾਨੂੰ ਸਟਾਕ ਦਿਖਾ ਦਿੰਦੇ ਹਾਂ। ਇਹ ਵਾਲਾ ਪੀਸ ਹੈਗਾ ਜਿਹੜਾ, ਇਹ ਜੋਰਜੱਟ 'ਤੇ ਬਣਿਆ ਹੋਇਆ, ਬਹੁਤ ਹੀ ਨੋਰਮਲ ਜੀ ਰੇਂਜ 'ਚ ਬਣਿਆ ਹੋਇਆ ਤੇ ਪ੍ਰੋਪਰ ਹੈਂਡ ਵਰਕ ਕੀਤਾ ਹੋਇਆ ਇਸ 'ਤੇ।
ਠੀਕ ਹੈ ਜੀ। ਤੇ ਆਹ ਵਾਲੀ ਦੀ ਫੁਲਕਾਰੀ ਹੈ ਜੀ? ਇਹ ਬਾਗ ਹੈ ਜੀ।
ਇਹ ਵਾਲਾ ਬਾਗ ਹੈ ਦੀਦੀ।
ਠੀਕ ਹੈ ਜੀ। ਬਾਗ ਬਾਗ ਫੁਲਕਾਰੀ ਵੀ ਤੁਸੀਂ ਮਤਲਬ ਆਰਡਰ ਤੇ ਬਣਵਾ ਦਿੰਦੇ ਹੋਵੋਗੇ ਜੀ?
ਹਾਂਜੀ। ਹਾਂਜੀ, ਅਸੀਂ ਜੇ ਕਿਸੇ ਨੇ ਸਾਡੇ ਕੋਲੋਂ ਬਾਈ ਕਰਨਾ ਹੈਗਾ, ਬਾਈ ਵੀ ਕਰ ਸਕਦਾ ਹੈਗਾ। ਇਹ ਵਾਲੇ ਬੈ- ਬਾਗ ਹੈਗੇ ਜਿਹੜੇ ਹੈਂਡਮੇਡ ਬਾਗ ਨੇ।
ਠੀਕ ਹੈ ਜੀ।
ਹਾਂਜੀ।
ਤੇ ਸੋਹਣੇ ਸੋਹਣੇ ਸੂਟ ਦੋਸਤੋ ਤੁਸੀਂ ਵੀ ਮਤਲਬ ਜਾਇਜ਼ ਰੇਟਾਂ ਤੇ ਮਿਲਦੇ ਨੇ ਤੇ ਆਨਲਾਈਨ ਵੀ ਤੁਸੀਂ ਮੰਗਵਾ ਸਕਦੇ ਹੋ। ਅਸੀਂ I D mention ਕਰ ਦਾਂਗੇ ਭੈਣ ਦੀ, ਤੇ ਤੁਸੀਂ ਜਿਹੜੇ ਸੂਟ ਨੇ ਉਹ ਆਪਦੀ ਚੁਆਇਸ ਅਨੁਸਾਰ ਵੀ ਬਣਵਾ ਸਕਦੇ ਹੋ ਤੇ ਵਿਜ਼ਿਟ ਵੀ ਕਰ ਸਕਦੇ ਹੋ। ਦੀ ਇਹ ਕਿੱਥੇ ਰਹਿ ਜਾਂਦਾ ਮਾਲਵਾ ਬੁਟੀਕ ਬਠਿੰਡਾ 'ਚ?
ਹਾਂਜੀ, ਇਹ ਮਹਾਰਾਜਾ ਰਣਜੀਤ ਸਿੰਘ ਯੂਨੀਵਰਸਿਟੀ ਹੈ ਜਿਹੜੀ, ਉਹਦੇ ਬੈਕ ਸਾਈਡ ਹੈ, ਬਾਦਲ ਰੋਡ 'ਤੇ, ਸਨ ਸਿਟੀ ਐਨਕਲੇਵ ਕਲੋਨੀ ਆ, ਉਸ 'ਤੇ ਸ਼ਾਪ ਨੰਬਰ ਅੱਠ ਆ।
ਠੀਕ ਹੈ ਜੀ। ਠੀਕ ਹੈ ਜੀ, ਬਾਦਲ ਰੋਡ ਤੇ ਹੀ ਰਹਿ ਜਾਂਦੇ ਜੀ ਬਠਿੰਡਾ 'ਚ, ਤੇ ਜਰੂਰ ਵਿਜ਼ਿਟ ਕਰਿਓ ਤੇ ਭੈਣ ਨੂੰ ਵੀ ਜਰੂਰ ਫੋਲੋ ਕਰਿਓ, ਕਿਉਂਕਿ ਜਿਹੜੇ ਸੂਟ ਨੇ ਉਹ ਬਹੁਤ ਹੀ ਜ਼ਿਆਦਾ ਸੋਹਣੇ ਨੇ ਤੇ ਜਾਇਜ਼ ਰੇਟਾਂ ਤੇ ਤੁਸੀਂ ਲੈ ਸਕਦੇ ਹੋ ਜੀ।
ਹਾਂਜੀ।
ਸੋ
ਹਾਂਜੀ, ਤੁਸੀਂ ਗੂਗਲ 'ਤੇ ਵੀ ਸਰਚ ਕਰਕੇ ਸਾਡਾ ਮਾਲਵਾ ਬੁਟੀਕ ਭਰ ਕੇ ਤੁਸੀਂ ਸਾਡੇ ਸਟੋਰ 'ਤੇ ਵਿਜ਼ਿਟ ਕਰ ਸਕਦੇ ਹੋ। Thank you.
ਲਓ ਵੀ ਦੋਸਤੋ, ਮੇਰੀ ਜੇਬ ਨੂੰ ਤਾਂ ਲੱਗ ਗਿਆ ਫਟਕਾ ਮੋਟਾ, ਤੇ ਜੇਕਰ ਤੁਸੀਂ ਵੀ ਲਵਾਉਣਾ ਫਟਕਾ ਤਾਂ ਆ ਜਾਓ ਭਾਈ ਮਾਲਵਾ ਬੁਟੀਕ ਵਾਲੇ ਬਾਈਆਂ ਕੋਲ। ਤੇ ਬਹੁਤ ਹੀ ਸੋਹਣਾ ਕੰਮ ਆ ਭੈਣ ਦਾ, ਸ਼ੂਟ ਸ਼ਾਟ ਬੜੇ ਸੋਹਣੇ ਸੋਹਣੇ ਨੇ। ਤੇ ਉਧਰ ਤੁਸੀਂ ਸਮਾਈਲ ਦੇਖੋ ਬਾਬੂ ਜੀ ਦੇ ਮੂੰਹ ਤੇ, ਪੂਰਾ ਅੱਜ ਦਾ ਚਾਅ ਨਹੀਂ ਚੱਕਿਆ ਜਾਂਦਾ। ਤਿੰਨ ਚਾਰ ਲੈ ਲਏ ਸ਼ੂਟ। ਤੇ ਜੇ ਤੁਸੀਂ ਵੀ ਭਾਈ ਦਵਾਉਣੇ ਆਪਣੀਆਂ ਘਰ ਵਾਲੀਆਂ ਨੂੰ ਛੂਟ ਤਾਂ ਬਈ ਮਾਲਵਾ ਬੁਟੀਕ ਵਾਲਿਆਂ ਕੋਲੇ ਆ ਜਾਓ, ਬਾਦਲ ਰੋਡ ਤੇ ਬਠਿੰਡਾ। ਮਤਲਬ ਜਦੋਂ ਆਪਾਂ ਬਠਿੰਡੇ ਚੋਂ ਨਿਕਲਦੇ ਹਾਂ ਨਰੂਆਣੇ ਤੋਂ ਪਹਿਲਾਂ ਬਾਈ ਹੋਰਾਂ ਦਾ ਬੁਟੀਕ ਰਹਿ ਗਿਆ ਬਾਹਰ ਬਾਹਰ। ਬਹੁਤ ਹੀ ਸਹੀ ਜੇ ਰੇਟਾਂ ਤੇ ਬਾਈ ਹੋਰਾਂ ਕੋਲੇ ਛੂਟ ਮਿਲਦੇ ਨੇ, ਤੇ ਇੱਕ ਵਾਰੀ ਵਿਜ਼ਿਟ ਜ਼ਰੂਰ ਕਰਿਓ। ਲਓ ਵੀ ਦੋਸਤੋ, ਆਪਾਂ ਮਾਲ ਰੋਡ ਤੇ ਆ ਗਏ, ਤੇ ਇੱਧਰ ਰਮਨ ਦੇ ਚਿਹਰੇ ਤੇ ਸਮਾਈਲ ਵੀ ਤੁਸੀਂ ਦੇਖੋ। ਹੁਣ ਮਾਲ ਰੋਡ ਤੇ ਆ ਕੇ ਤਾਂ ਨਾ ਇੱਕ ਵੱਖਰੀ ਸਮਾਈਲ ਆ ਜਾਂਦੀ ਆ। ਤੇ ਭੀੜ ਦੇਖੋ ਦੋਸਤੋ, ਬਹੁਤ ਜ਼ਿਆਦਾ ਭੀੜ ਰਹਿੰਦੀ ਹੈ ਇੱਥੇ ਮਾਲ ਰੋਡ ਤੇ, ਤੇ ਅੱਜ ਦਾ ਟ੍ਰੈਫਿਕ ਕੁਝ ਜ਼ਿਆਦਾ ਹੀ ਲੱਗ ਰਿਹਾ। ਬਾਕੀ ਦੋਸਤੋ ਦੁਕਾਨਾਂ ਦੁਕਾਨਾਂ ਤਾਂ ਸਾਰੀਆਂ ਖਾਲੀ ਪਈਆਂ ਨੇ, ਕੋਈ ਟਾਮਾ ਟਾਮਾ ਬੰਦਾ ਹੀ ਦਿੰਦਾ, ਤੇ ਭੀੜ ਬਹੁਤ ਜ਼ਿਆਦਾ ਆ, ਭੀੜ ਬਹੁਤ ਜ਼ਿਆਦਾ ਆ ਗਈ। ਤੇ ਬਾਕੀ ਦੋਸਤੋ ਹੁਣ ਆਪਾਂ ਚੱਲਦੇ ਹਾਂ ਅੱਗੇ, ਪਹਿਲਾਂ ਕਾਰ ਆਪਾਂ ਪਾਰਕਿੰਗ 'ਚ ਲਾ ਦਈਏ ਤੇ ਫਿਰ ਚੱਲਦੇ ਹਾਂ ਆਪਾਂ ਧੁੱਬੀ ਬਾਜ਼ਾਰ। ਦੋਸਤੋ ਕਾਰ ਲਾਤੀ ਆਪਾਂ ਪਾਰਕਿੰਗ 'ਚ, ਤੇ ਆਹ ਦੇਖੋ ਡੈਵੀ ਨੂੰ ਪੌੜੀਆਂ ਦੀ ਚਾਅ ਚੜ ਗਿਆ ਸਾਡੇ ਨੂੰ। ਤੇ ਹੁਣ ਫਿਰ ਕਿਵੇਂ ਆ, ਚੱਲੀਏ ਉਧਰ ਨੂੰ?
ਚਲੋ ਜੀ। ਕਈ ਵਾਰੀ ਤਾਂ ਤਾਂ ਦੋਸਤੋ ਕਲੋਲ ਤੇ ਕਲੋਲ ਹੁੰਦੀ ਹੁੰਦੀ ਆ, ਮਤਲਬ ਆਪਾਂ ਸੈਕਿੰਡ ਫਲੋਰ ਤੇ ਗੱਡੀ ਖਲਿਆਰੀ ਸੀ ਤੇ ਭੁਲੇਖੇ ਨਾਲ ਥੱਲੜਲੀਆਂ ਪ- ਪੌੜੀਆਂ ਉਤਰ ਕੇ ਮਤਲਬ ਥੱਲੜਲੇ ਫਲੋਰ ਤੇ ਵਗ ਗਏ, ਜਿਹੜਾ ਆਪਣਾ ਕੀ ਹੁੰਦਾ, ਕੀ ਕਹਿੰਦੇ ਨੇ, ਬੇਸਮੈਂਟ, ਬੇਸਮੈਂਟ 'ਚ ਵਗ ਗਏ। ਤੇ ਚਲੋ ਦੋਸਤੋ, ਹੁਣ ਚੱਲਦੇ ਹਾਂ ਆਪਾਂ ਧੋਬੀ ਬਾਜ਼ਾਰ। ਲਓ ਵੀ ਦੋਸਤੋ, ਰਮਨ ਦੇ ਫਾਲੋਅਰ ਟੱਕਰ ਗਏ ਰਸਤੇ 'ਚ।
ਮੈਂ ਤਾਂ ਕੋਈ ਵੀ ਵੀਡੀਓ ਤੁਹਾਡੀ ਮਿਸ ਨਹੀਂ ਕਰਦੀ, ਬਹੁਤ ਵੀ ਨਾ ਦੇਖੋ ਦੇਖੋ।
ਹਾਂ ਏ, ਮੈਂ ਕਿਹਾ ਤੂੰ ਹੁਣ ਲਾ- ਆਉਣਾ ਹੈ ਵੀਡੀਓ ਚ ਲਾਜ਼ਮੀ, ਇਹਨੂੰ ਇੱਕ ਵਾਰੀ ਲੈ ਕੇ ਆਈਓ ਜੀ।
ਹੂੰ, ਆਉਂਦਾ ਹੁੰਦਾ ਜੀ। ਦੋਸਤੋ, ਧੋਬੀ ਬਾਜ਼ਾਰ ਚੋਂ ਆਪਾਂ ਜਿਹੜਾ ਸਮਾਨ ਲੈਣਾ ਸੀ ਉਹ ਲੈ ਲਿਆ। ਇੱਕ ਤਾਂ ਰਮਨ ਨੇ ਲੈ ਲਏ ਸ਼ੂਜ਼ ਤੇ ਬੈਲੀ ਬੈਲੀ ਹਾਂ।
ਤੁਹਾਡੇ ਵੀਡੀਓ ਮੈਂ ਬਹੁਤ ਲਾਈਕ ਕਰਦਾ, ਦੇਖਿਆ।
ਹੂੰ, ਤੇ ਲਓ ਜੀ, ਇੱਧਰ ਆਪਣੇ ਪੰਜਾਬ ਪੁਲਿਸ ਦੇ ਮੁਲਾਜ਼ਮ ਵੀ ਟੱਕਰ ਗਏ।
ਇਹ ਤਾਂ ਫਾਇਰ ਬ੍ਰਿਗੇਡ ਦੇ ਆ।
ਹੂੰ, ਧੰਨਵਾਦ ਬਾਈ ਜੀ, ਬਹੁਤ ਬਹੁਤ। ਹੂੰ, ਸ਼ੁਕਰੀਆ ਜੀ, ਬਹੁਤ ਬਹੁਤ ਸ਼ੁਕਰੀਆ।
ਨਹੀਂ ਨਹੀਂ, ਬਸ ਵੀਰ ਜੀ।
ਆਪਣਾ ਕਿਹੜਾ ਪਿੰਡ ਆ ਬਾਈ ਜੀ?
ਮੇਰਾ ਪਿੰਡ ਜਿੱਤ ਕੇ ਲੱਗੇ ਤੁਮ ਦੀ ਨਾਲ।
ਜੈਤੋ ਮੰਡੀ ਕੋਲ। ਠੀਕ ਹੈ ਜੀ, ਜੈਤੋ ਮੰਡੀ।
ਮੈਂ ਬਹੁਤ ਦੇਖਿਆ ਸਾਰੇ ਸੇਵ ਕਰ ਕਰਕੇ ਵੀਡੀਓ ਤੁਹਾਡੇ।
ਹਾਂਜੀ ਹਾਂਜੀ।
ਬਹੁਤ ਦੇਖਿਆ ਮੈਂ। ਚਾਹ।
ਨਹੀਂ ਨਹੀਂ, ਬਸ ਸ਼ੁਕਰੀਆ ਜੀ, ਸ਼ੁਕਰੀਆ ਬਹੁਤ ਬਹੁਤ।
ਨਹੀਂ ਨਹੀਂ, ਬਸ।
ਆਪਣਾ ਸਗਲੱਬੀ ਜੀ, ਰਾਮਾ ਮੰਡੀ ਕੋਲੇ।
ਰਾਮਾ ਮੰਡੀ ਕੋਲ ਸਰਗੋਤੀ ਪਿੰਡ।
ਹਾਂਜੀ ਹਾਂ, ਹਾਂਜੀ। ਚਲੋ ਠੀਕ ਹੈ ਜੀ। ਹੂੰ, ਬਾਕੀ ਦੋਸਤੋ ਐਵੇਂ ਰਿਹਾ ਸਿਸਟਮ ਵੀ ਇੱਕ ਆਪਣਾ ਰੁਮਾਲਾ ਸਾਹਿਬ ਲੈਣਾ ਸੀ, ਉਹ ਵੀ ਲੈ ਲਿਆ, ਤੇ ਪੱਗਾਂ ਪੱਗਾਂ ਮੈਂ ਦੇਤੀਆਂ ਦੋਸਤੋ ਪੀਕੋ ਕਰਾਉਣੀਆਂ, ਕਿਉਂਕਿ ਫਿਰ ਪੀਕੋ ਕਰਾਈ ਬਿਨਾਂ ਤਾਂ ਲੋਟ ਨਹੀਂ ਆਉਂਦਾ। ਆਪਾਂ ਇੱਧਰ ਜਾਣਾ ਰਮਣ ਓਏ।
ਇਹ ਖਾਇਆ ਹੀ ਨਹੀਂ ਆਂਦਾ।
ਆਹ ਦੇਖੋ ਦੋਸਤੋ ਬੱਚਿਆਂ ਵਾਲੀਆਂ ਹਰਕਤਾਂ, ਗੋਲੇ ਜਿਹੜੇ ਆਪਾਂ ਪਹਿਲਾਂ ਖਾਂਦੇ ਹੁੰਦੇ ਸੀ ਨਾ ਛੋਟੇ ਹੁੰਦੇ, ਕਾਲੇ ਗੋਲੇ ਇਮਲੀ ਵਾਲੇ, ਤੇ ਉਹਦੇ ਬਾਈ ਟੱਕਰਿਆ ਕਰੇੜੀ ਵਾਲਾ ਤੇ ਉਹ ਤੋਂ ਲੈ ਲਏ,
ਉਹ ਖਾਈ ਜਾਂਦੇ ਜੀ।
ਆਈ ਨਹੀਂ।
ਤੇ ਹੁਣ ਗੋਲਿਆਂ ਨੂੰ ਧੂਫ ਦੇਈ ਜਾਂਦੇ ਆ ਜੀ ਸਾਰੇ।
ਟੇਸਟੀ ਬਹੁਤ ਲੱਗਦੇ ਨੇ ਜੀ ਇਹ।
ਹੂੰ
ਮਤਲਬ ਜਦੋਂ ਅਸੀਂ ਛੋਟੇ ਛੋਟੇ ਹੁੰਦੇ ਸੀ ਨਾ, ਜਦੋਂ ਇਹ ਸਕੂਲ ਚੋਂ ਲੈ ਲੈਂਦੇ ਤੇ ਮਤਲਬ ਇਹ ਜਦੋਂ ਖਾਂਦੇ ਨਾ, ਬੁੱਲਾਂ ਤੋਂ ਰੰਗ ਚੜ੍ਹ, ਮਤਲਬ ਇੰਨੇ ਛਿੱਤਰ ਖਾਂਦੇ ਟੀਚਰ ਤੋਂ ਵੀ ਵੀ ਤੁਸੀਂ ਲਿਪਸਟਿਕ ਲਾਈ ਬੈਠੇ ਹੋ।
ਹੂੰ
ਕਈ ਵਾਰ ਤਾਂ ਇਹ ਸੁਣੀ ਬੁੱਲਾਂ ਤੇ ਘਸਾਈ ਜਾਂਦੀਆਂ।
ਹੂੰ
ਬਹੁਤ ਟੇਸਟੀ ਹੁੰਦੇ ਨੇ ਜੀ ਉਹ ਤਾਂ ਇਹ।
ਯਾਰ ਕਿੰਨਾ ਟ੍ਰੈਫਿਕ ਹੋ ਗਿਆ ਬਠਿੰਡੇ 'ਚ ਦੋਸਤੋ, ਦੇਖੋ ਤੁਸੀਂ ਹਨਾ ਰਮਨ, ਮਾਲ ਰੋਡ ਤਾਂ
ਦਿੱਲੀ ਬਣਿਆ ਪਈ ਨਾ ਬਾਈ,
ਮੈਂ ਮਮਾ ਕਰਨ ਜਾਂਦਾ।
ਮਾਲ ਰੋਡ ਤਾਂ ਦਿੱਲੀ ਵਾਲਾ ਬਣਿਆ ਪਿਆ ਸਮਾਨਾ ਜਮਾਂ, ਇੰਨਾ ਟ੍ਰੈਫਿਕ ਆ ਹੱਦੋਂ ਪਰਾਂ।
ਸਹੀ ਗੱਲ ਆ ਜੀ।
ਕੀੜੀਆਂ ਵਾਂਗੂ ਫਿਰਦੇ ਨਾ ਲੋਕ, ਕੀੜੀਆਂ।
ਹੂੰ, ਕੀੜੀਆਂ ਵਾਂਗੂ ਫਿਰਦੇ ਆ ਲੋਕ ਦੋਸਤੋ ਜਮਾਂ। ਬਾਕੀ ਸਹੀ ਗੱਲ ਆ ਖੁਸ਼ ਕਰਨ ਤੇਰੀ। ਤੇ ਕਿਤੇ ਕਿਸੇ ਪਾਸੇ ਮਰਜ਼ੀ ਵਗ ਜਾਈਏ ਦੋਸਤੋ, ਆਹ ਹਸਪੀਟਲ 'ਚ ਵਗ ਜਾਈਏ, ਉੱਥੇ ਭੀੜ ਭੜੱਕਾ, ਉੱਥੇ ਨਹੀਂ ਪੈਰ ਧਰਨ ਨੂੰ ਜਗ੍ਹਾ ਹੁੰਦੀ ਕਿਤੇ। ਮਾਲ ਰੋਡ ਆ ਜਾਈਏ, ਇੱਥੇ ਨਹੀਂ ਪੈਰ ਧਰਨ ਨੂੰ ਜਗ੍ਹਾ, ਧੋਬੀ ਬਾਜ਼ਾਰ 'ਚ ਨਹੀਂ ਪੈਰ ਧਰਨ ਨੂੰ ਜਗ੍ਹਾ। ਧੋਬੀ ਬਾਜ਼ਾਰ 'ਚ ਤਾਂ ਦੋਸਤੋ ਕਾਰਾਂ ਦੀ ਐਂਟਰੀ ਬੰਦ ਕਰ ਰੱਖੀ ਹੈ, ਕਾਰਾਂ ਨੂੰ ਜਾਣ ਹੀ ਨਹੀਂ ਦਿੰਦੇ, ਪਾਰਕਿੰਗ 'ਚ ਲਾ ਕੇ ਜਾਣੀ ਪੈਂਦੀ ਹੈ, ਇੱਧਰ ਉੱਧਰ ਤਾਂ ਕਾਰ ਲੈ ਜਾਣ ਨਹੀਂ ਦਿੰਦੇ। ਮਤਲਬ ਇੰਨਾ ਜ਼ਿਆਦਾ ਟ੍ਰੈਫਿਕ ਦਾ ਜਮੀ ਸਟਕ ਹੋ ਜਾਂਦਾ ਸਿਸਟਮ, ਜੇ ਮਤਲਬ ਉੱਧਰ ਕਾਰਾਂ ਕੂਰਾਂ ਲੈ ਜਾਣ ਲੋਕ ਤਾਂ ਜਾਮ ਹੀ ਲੱਗ ਜਾਂਦਾ। ਮਤਲਬ ਇੰਨਾ ਜ਼ਿਆਦਾ ਪੈਦਲ ਵਾਲੇ ਜਿਹੜੇ ਪ- ਤੁਰ ਕੇ ਜਾਂਦੇ ਲੋਕ, ਉਹਨਾਂ ਦੀ ਬਹੁਤ ਜ਼ਿਆਦਾ ਭੀੜ ਲੱਗੀ ਪਈ ਆ। ਹੂੰ ਬਾਕੀ ਜੀ ਚਲੋ ਚੱਲੀ ਜਾਂਦਾ ਸਿਸਟਮ ਆਈ। ਦੋਸਤੋ, ਜਦੋਂ ਕੰਮ ਵਧਣ ਲੱਗਦੇ ਨਾ ਉਦੋਂ ਵਧੀ ਜਾਂਦਾ। ਇੱਕ ਤਾਂ ਡੈਵੀ ਦੀ ਦਵਾਈ ਨਹੀਂ ਮਿਲੀ ਤੇ ਇੱਕ ਸੀਸੀ ਮਤਲਬ ਉਹ ਮਿਲੀ ਨਹੀਂ ਹੈਗੀ, ਤੇ ਹੁਣ ਦੁਬਾਰੇ ਫੇਰ ਉਧਰਲੀ ਸਾਈਡ ਚੱਲੇ ਆ ਜੀ। ਪੱਗਾਂ ਵੀ ਫੜਨੀਆਂ ਨੇ ਜਿਹੜੀਆਂ ਆਪਾਂ ਪੀਕੋ ਕਰਾਉਣੀਆਂ ਦਿੱਤੀਆਂ ਸੀਗੀਆਂ, ਪੱਗਾਂ ਫੜ ਕੇ ਤੇ ਉਸ ਤੋਂ ਬਾਅਦ ਫਿਰ ਗਾਂਹ ਦਾ ਪ੍ਰੋਗਰਾਮ ਬਣਾਵਾਂਗੇ। ਤੇ ਹਨੇਰਾ ਹੁਣੇ ਹੀ ਹੋ ਗਿਆ ਜੀ, ਲਾਈਟਾਂ ਹੁਣੇ ਚੱਲਣ ਲੱਗ ਗਈਆਂ। ਮਤਲਬ ਲਾਈਟਾਂ ਤੋਂ ਡਰ ਡਰਦੇ ਡਰਦੇ ਮਤਲਬ ਕਾਹਲੀ ਕਰੀ ਜਾਂਦੇ ਸੀ ਵੀ ਛੇਤੀ ਛੇਤੀ ਕੰਮ ਨਿਬੇੜ ਗਏ ਹਨਾ, ਵੀ ਲਾਈਟਾਂ ਪੈਣ ਲੱਗ ਜਾਣਗੀਆਂ ਤੇ ਫਿਰ ਔਖਾ ਹੋ ਜੂ। ਉਹੀ ਜਾਨ ਨੂੰ ਸਿਆਪਾ ਪੈ ਜਾਂਦਾ, ਕਦੇ ਬੱਤੀਆਂ ਹੋ ਗਈਆਂ, ਕਦੇ ਕੁਛ ਹੋ ਗਿਆ। ਤੇ ਘਰੇ ਬਾਪੂ ਦਾ ਵੀ ਅੱਜ ਦਾ ਫੋਨ ਆ ਗਿਆ, ਕਹਿੰਦਾ ਤੂੰ ਰੋਜ਼ ਹਨੇਰਾ ਕਰ ਦਿੰਦਾ। ਤੇ ਹੁਣ ਚਲੋ ਜੀ, ਜਿਹੜੇ ਰਹਿ ਗਏ ਥੋੜੇ ਥੋੜੇ ਕੰਮ ਕਰਕੇ ਫਿਰ ਚੱਲਦੇ ਆ। ਲਓ ਵੀ ਦੋਸਤੋ, ਹੁਣ ਆਪਾਂ ਪੱਗਾਂ ਲਈਆਂ ਫੜ, ਪੀਕੋ ਕਰਨ ਲਈਆਂ ਜਿਹੜੀਆਂ ਆਪਾਂ ਦਿੱਤੀਆਂ ਸੀਗੀਆਂ ਉਹ ਫੜ ਕੇ, ਤੇ ਹੁਣ ਇਸ ਤੋਂ ਬਾਅਦ ਨਾ ਬਸ ਕਿਤੇ ਨਹੀਂ ਰੁਕਣਾ, ਆਪਾਂ ਸਿੱਧਾ ਪਿੰਡ ਹੀ ਚੱਲਾਂਗੇ। ਕਿਉਂਕਿ ਯਾਰ ਤੂੰ ਰੱਜੀ ਨਹੀਂ ਹਲੇ, ਕੀ ਆ ਯਾਰ, ਤੇਰਾ ਬਹੁਤ ਖਰਚਾ ਕਰਾਤਾ ਦੋਸਤੋ ਅੱਜ ਇਹਨੇ।
ਕੋਟੀ ਲੈਣੀ ਹੈ ਜੀ, ਕੋਟੀ ਤਾਂ ਲਈ ਲਵਾਂਗੇ। ਲੈ ਦੋ ਜੀ ਇੱਕ।
ਹੁਣ ਕੋਟੀ ਅੱਗੇ ਹਲੇ ਕੋਟੀ ਕੋਟੀ ਦੀ ਹਲੇ ਘਾਟ ਹੀ ਆ ਰਮਨ ਯਾਰ, ਇੰਨਾ ਕੁਛ ਤਾਂ ਪਿਆ ਗਾ, ਦੋ ਤਿੰਨ ਤਾਂ ਜੈਕਟਾਂ ਪਈਆਂ, ਤਿੰਨ ਚਾਰ ਤਾਂ ਤੇਰੇ ਕੋਲ। ਕੋਟੀਆਂ ਕੋਟੀਆਂ ਇੰਨਾ, ਹੁਣ ਠੰਡ ਤਾਂ ਗਈ, ਹੁਣ ਕੋਟੀ ਦਾ ਕੀ ਕਰਨਾ ਕਰ ਹੁਣ। ਤੇ
ਤਾਂ ਕਿੱਥੇ ਗਈ ਜੀ, ਪਈ ਜਾਂਦੀ ਹੈ ਕਦੇ ਕਦਾਈ।
ਤਿੰਨ ਸੂਟ ਲੈ ਲਏ, ਕੋਟੀਆਂ ਲੈ ਲਈਆਂ, ਹੁਣ ਹੋਰ ਕੀ ਚਾਹੀਦਾ ਦੱਸ? ਐਵੇਂ ਇੰਨਾ ਖਰਚਾ ਨਹੀਂ ਕਰਦੇ ਹੁੰਦੇ ਰਮਨ ਯਾਰ। ਤੇ ਬਾਕੀ ਦੋਸਤੋ ਆਹ ਦੇਖੋ ਤੁਸੀਂ ਇੱਥੇ ਰੌਣਕ ਦੇਖੋ, ਇਹਦਾ ਚੱਲੀ ਜਾਂਦਾ ਰਹਿੰਦਾ ਹੁੰਦਾ। ਉਹ ਕਹਿੰਦੇ ਨਹੀਂ ਹੁੰਦੇ ਕਿ ਬੁੜੀਆਂ ਦੀ ਮਤਲਬ ਸੂਟ ਕਿੰਨੀ ਦਬਾ ਦੇਗੇ ਇਹਨਾਂ ਨੂੰ, ਕੱਪੜਾ ਲੀੜਾ ਕਿੰਨੀ ਦਬਾ ਦੇਗੇ, ਇਹਨਾਂ ਦੀ ਤਵਾ ਨਹੀਂ ਭਰਦੀ ਹੁੰਦੀ ਬੁੜੀਆਂ ਦੀ ਹਨਾ। ਤੇ ਆਹ ਦੇ ਹਾਂ, ਉਹ ਕਹਿੰਦੇ ਨਹੀਂ ਹੁੰਦੇ ਛੱਪੜ ਚੋਂ ਛੱਪੜ ਚੋਂ ਮੱਝ ਤੇ ਬਾਜ਼ਾਰ ਚੋਂ ਬੁੜੀ ਕੱਢਣੀ ਵੀ ਔਖੀ ਆ।
ਟੋਬੇ ਚੋਂ ਮੱਝ ਤੇ ਬਾਜ਼ਾਰ ਚੋਂ ਬੁੜੀ ਹੈ, ਔਖੇ ਨੇ ਕਦੇ।
ਉਹ ਕਹਿੰਦੇ ਤਾਂ ਹੁੰਦੇ ਪੇਕਿਆਂ ਚੋਂ ਬੁੜੀ ਕੱਢਣੀ ਔਖੀ ਹੁੰਦੀ ਆ, ਵੀ ਛੱਪੜ ਚੋਂ ਮੱਝ ਤੇ ਪੇਕਿਆਂ ਚੋਂ ਬੁੜੀ ਕੱਢਣੀ ਔਖੀ ਆ, ਪਰ ਮੈਨੂੰ ਲੱਗਦਾ ਬਾਜ਼ਾਰ ਚੋਂ ਵੀ ਕੱਢਣੀ ਬਹੁਤ ਔਖੀ ਆ।
ਹਾਂ।
ਆਹ ਦੇਖ ਲਓ ਦੋਸਤੋ, ਹਨੇਰਾ ਕਰਾਤਾ, ਲਾਈਟਾਂ ਪੈਣ ਲੱਗ ਗਈਆਂ। ਆਹ ਦੇਖ ਦੇਖ ਕੇ ਇੱਥੇ ਕਿਹੜੀ ਰੋਡ ਆ ਗਈ, ਆਹ ਮਾਲ ਰੋਡ ਵਾਲੀਆਂ ਲਾਈਟਾਂ ਦੇਖ ਦੇਖ ਕੇ ਤੇ ਬਸ ਉਹਦੇ ਚ ਵੜ ਗਏ, ਕਦੇ ਉਹਦੇ ਚ ਵੜ ਗਏ, ਬਸ ਐਂ ਨਹੀਂ ਲੋਟ ਆਇਆ ਸਿਸਟਮ।
ਸਮਾਨ ਹੀ ਬੜਾ ਸੋਹਣਾ ਸੀ, ਐਂ ਲੱਗਦਾ ਆਹ ਵੀ ਲੈ ਲਈਏ, ਆਹ ਵੀ ਲੈ ਲਈਏ।
ਹੂੰ ਸਮਾਨ ਤਾਂ ਫਿਰ ਰਮਨ ਬਹੁਤ ਸੋਹਣੀ ਤਾਂ ਦੁਨੀਆ ਹੀ ਬਹੁਤ ਆ, ਫਿਰ ਕੀ ਕੀ ਲੈ ਉੜਾ ਥੋੜੀ, ਫਿਰ ਜਿਹੜੀ ਚੀਜ਼ ਸੋਹਣੀ ਲੱਗੀ ਤੇ ਲੈ ਲਓ ਯਾਰ, ਇਹ ਚੀਜ਼ ਥੋੜੀ ਹੁੰਦੀ ਆ। ਚਲੋ ਹੁਣ ਬਸ ਆਪਾਂ ਪਿੰਡ ਜਾ ਕੇ ਖੜਾਂਗੇ, ਹੁਣ ਕਿਤੇ ਨਹੀਂ ਖੜਦੇ। ਹਾਲਾਂਕਿ ਦੋਸਤੋ ਮੈਨੂੰ ਭੁੱਖ ਵੀ ਲੱਗੀ ਪਈ ਆ ਤੇ ਵੀ ਲੱਗੀ ਪਈ ਆ, ਤੇ ਜੇ ਮੈਨੂੰ ਲੱਗਦਾ ਖੜ ਗਏ ਤਾਂ ਫਿਰ ਖਰਚਾ ਹੋਰ ਹੋ ਜਾਣਾ, ਹੁਣ ਕਿਤੇ ਖੜਦੇ ਨਹੀਂ, ਬਸ ਪਿੰਡ ਜਾ ਕੇ ਖਾਵਾਂਗੇ ਰੋਟੀਆਂ। ਲਓ ਵੀ ਦੋਸਤੋ, ਘਰੇ ਗਏ ਆਪਾਂ ਪਹੁੰਚ ਤੇ ਸਮਾਨ ਆਪਾਂ ਕੱਢ ਲਿਆ ਗੱਡੀ ਚੋਂ, ਤੇ ਤੁਹਾਨੂੰ ਮੈਂ ਦਿਖਾਉਣਾ ਆਪਾਂ ਪੱਗਾਂ ਲਿਆਂਦੀਆਂ ਦੋਸਤੋ ਤਿੰਨ ਚਾਰ ਬਹੁਤ ਸੋਹਣੀਆਂ ਸੋਹਣੀਆਂ। ਤੇ ਪਹਿਲਾਂ ਤੁਹਾਨੂੰ ਪੱਗਾਂ ਦਿਖਾਉਣੇ ਆ, ਬਾਕੀ ਦੂਜਾ ਸਮਾਨ ਚਲੋ ਫਿਰ ਕੱਢ ਲਾਂਗੇ। ਤੇ
ਲਓ ਜੀ, ਤੁਸੀਂ ਦਿਖਾਓ ਪੱਕਾ।
ਹਾਂਜੀ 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 ਦਿਖਾਓ ਜੀ।
ਆ ਲਓ ਜੀ ਕਲਰ।
ਤਿੰਨ ਚਾਰ ਪ੍ਰਕਾਰ ਦੇ ਰੰਗ ਲਿਆਂਦੇ ਦੋਸਤੋ, ਦੋ ਲਾਈਟ ਲਿਆਂਦੇ ਤੇ ਦੋ ਡਾਰਕ ਥੋੜੇ ਥੋੜੇ।
ਲਓ ਜੀ,
ਹੂੰ ਆਹ ਤਾਂ ਹੁਣ ਦੋਨੇ ਸੇਮ ਜੀ ਲੱਗਦੇ ਹਨ, ਉਹ ਤਾਂ ਬਸ ਗੂੜੇ ਫਿੱਕੇ ਆ, ਆ ਵੀ ਗੂੜੇ ਫਿੱਕੇ ਆ ਵੀ ਸੇਮ ਜੀ।
ਆਹ ਵਾਲੇ। ਹਾਂਜੀ ਹਾਂਜੀ। ਚਲੋ ਇੱਕ ਡੈਡੀ ਬੰਨ ਲਿਆ ਕਰਨਗੇ ਜੀ।
ਹੂੰ ਆ ਚਾਰ ਪੱਗਾਂ ਲੈਂਦੇ ਆ ਜੀ।
ਲਓ ਜੀ,
ਤੇ ਬਾਕੀ ਦੋਸਤੋ ਚਲੋ ਆਪਾਂ ਇੱਥੇ ਹੀ ਕਰਦੇ ਹਾਂ ਜੀ ਸਮਾਪਤੀ। ਕਮੈਂਟ ਕਰਕੇ ਜਰੂਰ ਦੱਸਿਓ ਜੀ ਕਿਵੇਂ ਲੱਗਿਆ, ਕਿਉਂਕਿ ਆਪਣਾ ਨਵਾਂ ਨਵਾਂ ਜਿਹਾ ਇਹ ਬਲੌਗ ਕਰਿਆਗਾ ਹਨਾ, ਹਿਸਾਬ ਕਿਤਾਬ ਹਲੇ ਘਾਟਾ ਹੌਲੀ ਹੌਲੀ ਆਊਗਾ।
ਖਾਂਦੇ ਆ ਜੀ। ਹਾਂਜੀ। ਸੋ ਵੀਡੀਓ ਵਧੀਆ ਲੱਗੇ ਅੱਗੇ ਜਰੂਰ ਸ਼ੇਅਰ ਕਰਨੀ ਜੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।